ਹੈਲੋ ਐਵਰੀਵਨ, ਅੱਜ ਆਪਾਂ ਬਣਾਵਾਂਗੇ ਵੈਜ ਪੁਲਾਓ। ਵੈਜ ਪੁਲਾਓ ਦੇ ਲਈ ਆਪਾਂ ਨੇ ਕੁਛ ਵੈਜੀਆਂ ਲਈਆਂ, ਜੈਸੇ ਮਟਰ, ਗਾਜਰ, ਗੋਭੀ, ਆਲੂ ਲਏ ਆ, ਪਿਆਜ਼, ਅਤੇ ਇਹਨਾਂ ਨੂੰ ਆਪਾਂ ਹੁਣ ਬਰੀ ਇਹਨਾਂ ਦੀ ਬਰੀਕ ਬਰੀਕ ਚੋਪਿੰਗ ਕਰਾਂਗੇ। ਸਾਰੀਆਂ ਵੈਜੀਆਂ ਦੀ ਬਰੀਕ ਬਰੀਕ ਆਪਾਂ ਕੱਟ ਲਾਂਗੇ। ਲਓ ਜੀ, ਆਪਾਂ ਸਾਰੀਆਂ ਵੈਜੀਆਂ ਦੀ ਚੋਪਿੰਗ ਕਰ ਲਈ ਆ, ਬਰੀਕ ਬਰੀਕ ਕੱਟ ਲਈਆਂ ਨੇ ਸਾਰੀਆਂ ਵੈਜੀਆਂ, ਗਾਜਰ, ਮਟਰ, ਪਿਆਜ਼ ਅਤੇ ਆਲੂ ਅਤੇ ਅਦਰਕ, ਹਰੀ ਮਿਰਚ, ਗੋਭੀ ਸਾਰੇ ਆਪਾਂ ਕੱਟ ਲਏ ਨੇ। ਹੁਣ ਆਪਾਂ ਬਣਾਉਣਾ ਸਟਾਰਟ ਕਰਾਂਗੇ ਆਪਣਾ ਵੈਜ ਪੁਲਾਓ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਵੈਜ ਪੁਲਾਓ ਬਣਾਉਣਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਤੇਲ। ਤੇਲ ਦੇ ਬਣਨ ਦੀ ਆਪਾਂ ਵੇਟ ਕਰਾਂਗੇ। ਲਓ ਜੀ, ਆਪਣਾ ਆਪਣਾ ਤੇਲ ਆ ਜਿਹੜਾ ਬਣ ਚੁੱਕਿਆ। ਹੁਣ ਆਪਾਂ ਪਾ ਦਾਂਗੇ ਜੀਰਾ। ਲਓ ਜੀ, ਹੁਣ ਆਪਣਾ ਆਪਣਾ ਜੀਰਾ ਗਾ ਜਿਹੜਾ ਬਣ ਚੁੱਕਿਆ। ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਪਿਆਜ਼ ਦੇ ਬਰਾਊਨ ਹੋਣ ਤੋਂ ਬਾਅਦ ਆਪਾਂ ਪਾ ਦਾਂਗੇ ਸਾਰੀਆਂ ਵੈਜੀਟੇਬਲ। ਸਾਰੇ ਮਸਾਲਿਆਂ ਨੂੰ ਐਡ ਔਨ ਕਰ ਦਾਂਗੇ। ਹੁਣ ਆਪਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ।
ਲਓ ਜੀ, ਹੁਣ ਆਪਣੀ ਵੈਜੀਟੇਬਲਸ ਨੇ ਜਿਹੜੀਆਂ ਸਾਰੀਆਂ ਪੱਕ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਦੇ ਵਿੱਚ ਰਾਈਸ ਨੂੰ ਐਡ ਔਨ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਪਾਣੀ ਵੀ ਐਡ ਕਰਾਂਗੇ, ਜਿੰਨੇ ਕੁ ਟਾਈਮ ਦੇ ਵਿੱਚ ਆਪਣੇ ਪੁਲਾਓ ਆ ਜਿਹੜਾ ਉਹ ਪੱਕ ਜਾਵੇ। ਹੁਣ ਆਪਾਂ ਵੇਟ ਕਰਾਂਗੇ ਪੁਲਾਓ ਦੇ ਬਣਨ ਦੀ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਆਪਣੇ ਪੁਲਾਓ ਬਣ ਚੁੱਕੇ ਆ ਕਿ ਨਹੀਂ। ਲਓ ਜੀ, ਆਪਣੇ ਪੁਲਾਓ ਬਿਲਕੁਲ ਰੈਡੀ ਨੇ ਖਾਣ ਵਾਸਤੇ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਵੈਜੀਟੇਬਲਸ ਪਾ ਕੇ ਤੇ ਆਪਣੇ ਪੁਲਾਓ ਨੂੰ ਬਣਾ ਸਕਦੇ ਹੋ।